ਸ਼ਾਮ ਨੂੰ ਵਾਪਸ ਚਲੇ ਜਾਂਦੀ ਆ, ਫੇਰ ਆਉਂਦੀ ਆ, ਫੇਰ ਵਾਪਸ ਚਲੇ ਜਾਂਦੀ ਹੈ ਤੇ ਹੁਣ ਕਰੀਂਦਾ ਹੀ ਜਾਵੇ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਦਸ ਨਵੰਬਰ ਦਾ ਵਿਦਿਆਰਥੀਆਂ ਵੱਲੋਂ ਪ੍ਰਦਰਸ਼ਨ ਰੱਖਿਆ ਗਿਆ ਸੀ, ਜਿਸ ਤਰ੍ਹਾਂ ਕਿ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਚੰਡੀਗੜ੍ਹ ਪ੍ਰਸ਼ਾਸਨ ਇਹਨਾਂ ਨੂੰ ਰੋਕੇਗਾ, ਉਹੀ ਹੋਇਆ।
ਇਸ ਲਈ ਸਾਡੀ ਯੂਨੀਵਰਸਿਟੀ ਦੀ ਪੜ੍ਹਾਈ ਬੱਚਿਆਂ ਦੀ ਖਰਾਬ ਨਾ ਕਰੋ।
ਗੇਟ ਨੰਬਰ ਇੱਕ ਤੇ ਵਿਦਿਆਰਥੀ ਜ਼ਬਰਦਸਤੀ ਅੰਦਰ ਵੜੇ, ਇੱਥੋਂ ਤੱਕ ਕਿ ਉਹਨਾਂ ਕੋਲ ਵੱਡੀਆਂ ਵੱਡੀਆਂ ਲਾਠੀਆਂ ਸੀ।
ਤੁਸੀਂ ਮਾਰਕੀਟ ਤੱਕ ਬੰਦ ਕਰਕੇ ਰੱਖਤਾ, ਇੱਥੇ ਤੁਸੀਂ ਦਫਾ ਚੁਤਾਲੀ ਲਾਈ ਹੋਈ ਲੱਗ ਰਿਹਾ, ਜਿਸ ਤਰ੍ਹਾਂ ਯੂਨੀਵਰਸਿਟੀ ਦੇ ਅੰਦਰ ਸਵੇਰੇ ਸਵੇਰੇ ਮੈਂ ਆਇਆ, ਜੇ ਕੋਈ ਬੰਦਾ ਭੂਤ ਖੇਡਦਾ ਹੋਵੇ, ਬੜਾ ਦੁੱਖ ਹੁੰਦਾ।
ਗੱਲਬਾਤ ਕਰ ਲੈਂਦੇ ਹਾਂ ਵਿਦਿਆਰਥਣ ਸਾਰਾ ਨਾਲ। ਸਾਰਾ, ਕਿੱਦਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਰਾਤ ਵੀ ਇਹ ਖਦਸ਼ਾ ਜ਼ਾਹਿਰ ਕਰ ਰਹੇ ਸੀ ਕਿ ਪ੍ਰਸ਼ਾਸਨ ਰੋਕੇਗਾ, ਅੱਜ ਰੋਕਿਆ ਗਿਆ, ਹਾਲੇ ਵੀ ਕਾਫੀ ਸਟੂਡੈਂਟਸ ਬਾਹਰ ਹੈ, ਸਟੂਡੈਂਟਸ ਨੂੰ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ?
ਇਹ ਸ਼ਮਸ਼ਾਨ ਘਾਟ ਨਹੀਂ ਹੈ, ਇਹ ਇੱਕ ਜੀਵੇ ਜਾਗਦੇ ਲੋਕਾਂ ਦੀ ਨੌਜਵਾਨਾਂ ਦੀ ਇੱਥੇ ਜਿੱਥੇ ਸੋਧ ਨੂੰ ਨਵਾਂ ਰੂਪ ਦਿੱਤਾ ਜਾਂਦਾ, ਉਸ ਲਈ ਇੱਕ ਸੰਸਥਾਨ ਹੈਗਾ।
ਦੇਖੋ, ਜਿੰਨੀ ਗਿਣਤੀ ਸਾਡੀ ਇੱਥੇ ਹੈਗੀ ਹੈ, ਉਹ ਤੋਂ ਦੁੱਗਣੀ ਤਿੱਗਣੀ ਗਿਣਤੀ ਸਾਡੀ ਗੇਟਾਂ ਤੇ ਖੜੀ ਹੋਈ ਹੈ। ਤੇ ਪ੍ਰਸ਼ਾਸਨ ਦਾ ਹਾਲ ਦੇਖ ਲਓ, ਇੰਨਾ ਬੇਸ਼ਰਮ ਪ੍ਰਸ਼ਾਸਨ ਹੈ। ਇਹਨਾਂ ਨੇ ਵਿਦਿਆਰਥੀ ਨੂੰ ਇੱਥੇ ਲਾਠੀਚਾਰਜ ਕੀਤਾ ਬਾਹਰ, ਦੋ ਨੰਬਰ ਗੇਟ ਤੇ ਵੀ ਕੀਤਾ, ਇੱਕ ਨੰਬਰ ਗੇਟ ਤੇ ਵੀ ਕੀਤਾ, ਤੇ ਇਹਨਾਂ ਨੇ ਵਿਦਿਆਰਥੀ ਨੂੰ ਬੱਸਾਂ 'ਚ ਪਾ ਪਾ ਕੇ ਜੇਲ੍ਹਾਂ 'ਚ ਲੈ ਕੇ ਗਏ ਨੇ।
ਇਸ ਲਈ ਤੁਸੀਂ ਜੋ ਅੱਜ ਕਰ ਰਹੇ ਆ ਬੜੇ ਸ਼ਾਂਤਮਈ ਢੰਗ ਦੇ ਨਾਲ, ਤੁਸੀਂ ਇਸ ਗੱਲ ਦੇ ਵਧਾਈ ਦੇ ਪਾਤਰ ਆ। ਆਪਾਂ ਵਾਇਲੈਂਸ ਨਹੀਂ ਕਰਨੀ, ਕਿਉਂਕਿ ਸਾਡੀ ਏਕਾ, ਸਾਡਾ ਸ਼ਾਂਤਮਈ ਸੰਘਰਸ਼ ਜੀਤ ਸਾਡੇ ਜਿੱਤ ਦਾ ਇੱਕ ਸਬੂਤ ਹੈ।
ਤੁਸੀਂ ਦੇਖੋ, ਅੱਜ ਅਸੀਂ ਕੋਈ ਕ੍ਰਿਮੀਨਲ ਆ ਇੱਥੇ? ਅਸੀਂ ਕੋਈ ਜੁਰਮ ਕਰ ਰਹੇ ਹਾਂ ਇੱਥੇ? ਮਤਲਬ ਪੰਜਾਬ ਤੋਂ ਸਾਡੀ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਦੀ ਨੁਮਾਇੰਦਗੀ ਖੋਈ ਜਾ ਰਹੀ ਹੈ, ਕਿ ਇਹਦੇ ਖਿਲਾਫ ਬੋਲਣਾ ਕੋਈ ਜੁਰਮ ਹੋ ਜਾਂਦਾ ਹੈ?
ਮੈਂ ਤੁਹਾਨੂੰ ਇਹ ਗੱਲਾਂ ਕਹਿੰਦਾ ਆ, ਤੁਹਾਡੇ ਤੋਂ ਇਹ ਉਮੀਦ ਕਰਦਾ ਕਿ ਤੁਸੀਂ ਨੌਜਵਾਨ, ਬੰਗਲਾਦੇਸ਼ ਸਰਕਾਰ ਬਦਲ ਦਿੱਤੀ, ਪਾਕਿਸਤਾਨ ਨੇਪਾਲ ਦੇ ਵਿੱਚ ਸਰਕਾਰ ਬਦਲ ਦਿੱਤੀ, ਕੱਲੀ ਜ਼ਿੰਮੇਵਾਰੀ ਤੁਹਾਡੀ ਡਿਗਰੀਆਂ ਲੈਣ ਦੀ ਨਹੀਂ, ਦੇਸ਼ ਨੂੰ, ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਤੇ ਆਪਣਾ ਭਵਿੱਖ ਆਪ ਤਰਾਸ਼ਣ ਲਈ ਇਹ ਤੁਹਾਡੀ ਜ਼ਿੰਮੇਵਾਰੀ ਆ।
ਕਿ ਅਸੀਂ ਚੁੱਪ ਬੈਠੇ ਰਹੀਏ ਤੇ ਦੇਖਦੇ ਰਹੀਏ ਵੀ ਹਾਂ, ਯੂਨੀਵਰਸਿਟੀ ਖੋਈ ਜਾਵੇ ਸਾਡੇ ਹੱਥੋਂ? ਤੁਸੀਂ ਯੂਨੀਵਰਸਿਟੀ ਤੁਸੀਂ ਪ੍ਰਸ਼ਾਸਨ ਦਾ ਇੱਕ ਕੈਰੈਕਟਰ ਦੇਖੋ ਵੀ ਅੱਜ ਉਹ ਕਿਸ ਕਿਹਦੇ ਹੱਕ ਵਿੱਚ ਭੁਗਤ ਰਹੇ ਨੇ। ਉਹ ਆਰ ਐਸ ਐਸ ਭਾਜਪਾ ਦੀ ਹਿੰਦੀ ਹਿੰਦੂ ਹਿੰਦੁਸਤਾਨ ਦੀ ਨੀਤੀ ਨੂੰ ਲਾਗੂ ਕਰਨ ਤੇ ਲੱਗੇ ਹੋਏ ਨੇ। ਦੇਖੋ, ਵਿਦਿਆਰਥੀਆਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦੇ ਵਿਦਿਆਰਥੀਆਂ ਨੂੰ ਦੇ ਉੱਤੇ ਲਾਠੀਚਾਰਜ ਕਰਨਾ, ਇਹ ਕਿਹੜੀ ਸਰਕਾਰ ਕਰਦੀ ਹੈ? ਉਹ ਸਰਕਾਰ ਕਰਦੀ ਹੈ ਜਿਹੜੀ ਜਿਹਨੂੰ ਲੋਕਾਂ ਦੇ ਹੱਕਾਂ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਜਿਹਨੂੰ ਸਿਰਫ ਆਪਣੇ ਹਿੱਤਾਂ ਨਾਲ ਪਿਆਰ ਹੁੰਦਾ।
ਇਸ ਲਈ ਲੰਬੇ ਤੌਰ ਤੇ ਆਪਣੀ ਸੋਚ ਨੂੰ ਮਜ਼ਬੂਤ ਕਰਕੇ ਰੱਖੋ।
ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਨੂੰ ਲੱਗਦਾ ਹੈ ਵੀ ਉਹ ਲੋਕਾਂ ਨੂੰ ਡਰਾ ਲੈਣਗੀਆਂ, ਵੀ ਲੋਕ ਡਰ ਜਾਂਦੇ ਨੇ, ਗੁੰਮਰਾਹ ਹੋ ਜਾਂਦੇ ਨੇ ਇਹਨਾਂ ਬੈਰੀਕੇਡਾਂ ਤੋਂ, ਇਹਨਾਂ ਇਹਨਾਂ ਡਾਂਗਾਂ ਤੋਂ ਡਰ ਜਾਂਦੇ ਨੇ, ਪਰ ਲੋਕ ਲੋਕਾਂ ਨੇ ਇਹਨਾਂ ਦਾ ਇਹਨਾਂ ਦਾ ਸਾਹਮਣਾ ਪਹਿਲਾਂ ਵੀ ਕੀਤਾ ਤੇ ਅੱਜ ਵੀ ਕਰ ਰਹੇ ਨੇ।
ਅਸੀਂ ਵਿਦੇਸ਼ਾਂ 'ਚ ਧੱਕੇ ਨਹੀਂ ਖਾਣੇ, ਅਸੀਂ ਹੱਥ ਕੰਡਿਆਂ ਤੇ ਜੰਜੀਰਾਂ ਲਾ ਕੇ ਟਰੰਪ ਵੱਲੋਂ ਵਾਪਸ ਆਪਣੇ ਦੇਸ਼ ਨੂੰ ਆਉਂਦੇ ਆ। ਜਦੋਂ ਦੁੱਖ ਪਾੜਦਾ, ਦਿਲ ਪਾੜਦਾ, ਦੁੱਖ ਹੁੰਦਾ, ਉਹ ਅਸੀਂ ਸੀਨ ਨਹੀਂ ਦੇਖਣਾ ਚਾਹੁੰਦੇ। ਤੁਸੀਂ ਬਾਗਡੋਰ ਸੰਭਾਲੋ ਇਸ ਸਰਕਾਰਾਂ ਦੀ, ਇਸ ਸੱਤਾ ਦੀ, ਇਸ ਇਸ ਦੇਸ਼ ਦੀ, ਇਸ ਨੂੰ ਨਾ ਮਾਲੂਮ ਦਿਓ।
ਸਾਡੇ ਵਿਦਿਆਰਥੀ ਵਿਦਿਆਰਥੀ ਗੇਟਾਂ ਤੇ ਫਸੇ ਹੋਏ ਨੇ, ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ। ਪਰ ਦੇਖੋ, ਤੁਸੀਂ ਅੱਜ ਹਜ਼ਾਰਾਂ ਦਾ ਇਕੱਠ ਚੰਡੀਗੜ੍ਹ ਪਹੁੰਚਿਆ, ਅੰਬ ਸਾਹਿਬ ਤੇ ਕਿੰਨਾ ਵੱਡਾ ਇਕੱਠ ਹੈ ਜਿਹਨੂੰ ਰੋਕਿਆ ਗਿਆ, ਇੱਥੇ ਮੁੱਲਾਂਪੁਰ ਬਾਰਡਰ ਤੇ ਕਿੰਨਾ ਵੱਡਾ ਇਕੱਠ ਹੈ, ਜ਼ੀਰਕਪੁਰ ਬਾਰਡਰ ਤੋਂ ਕਿੰਨੇ ਲੋਕ ਆ ਰਹੇ ਨੇ, ਗੇਟਾਂ ਤੇ ਕਿੰਨੇ ਲੋਕ ਖੜੇ ਨੇ ਤੇ ਅੰਦਰ ਕਿੰਨੇ ਲੋਕ ਨੇ।
ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖੋ, ਇਹ ਗਿਣਤੀ ਬਹੁਤ ਵੱਡੀ ਹੈ ਤੇ ਸਰਕਾਰ ਨੂੰ ਲੱਗਦਾ ਹੈ ਵੀ ਇਹ ਕੋਸ਼ਿਸ਼ ਕਰ ਲੈਣਗੇ ਵੀ ਲੋਕ ਆਉਣ ਨਾ, ਪਰ ਇਹ ਬਿਲਕੁਲ ਨਾਕਾਮ ਹੋਏ ਨੇ।
ਸੈਨੇਟ ਚੋਣਾਂ ਬਹਾਲ ਕਰੋ, ਮਿੱਠੀ ਧੁੰਦ ਨੇਪਾਲ ਦੀ
ਸਾਡੇ ਹੌਸਲੇ ਉਵੇਂ ਬੁਲੰਦ ਨੇ ਤੇ ਅਸੀਂ ਸੈਨੇਟ ਦੀਆਂ ਚੋਣਾਂ ਕਰਾ ਕੇ ਰਹਾਂਗੇ।
ਖਿੜਿਆ ਫੁੱਲ ਜਨਾਬ ਦਾ।
ਕੇਂਦਰ ਦਾ ਇਹ ਦੋਗਲਾਪਨ ਨਹੀਂ ਲੱਗਦਾ ਕਿ ਇੱਕ ਪਾਸੇ ਤਾਂ ਤੁਸੀਂ ਸੈਨੇਟ ਨੂੰ ਜਿਹੜਾ ਫੈਸਲਾ ਰੱਦ ਕਰ ਦਿੱਤਾ, ਉਸ ਤੋਂ ਬਾਅਦ ਤੁਸੀਂ ਰੋਕ ਰਹੇ ਹੋ ਵਿਦਿਆਰਥੀ ਤਾਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ।
ਮੈਂ ਸਾਰੇ ਬੁਲਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੀ ਆਪਾਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਆਪਦੀ ਦੀ ਗੱਲ ਆਪਾਂ ਸ਼ਾਰਟ ਦੇ ਵਿੱਚ ਰੱਖੀਏ। ਅਗਲੀ ਬੇਨਤੀ ਮੈਂ ਕਰੂੰਗਾ ਏਸਐਫ ਤੋਂ ਮਨਕੀਰਤ ਸਿੰਘ ਮਾਨ ਨੂੰ ਕਿ ਆਪਦੇ ਵਿਚਾਰ ਪੇਸ਼ ਕਰਨ, ਤੇ ਇਸ ਤੋਂ ਅਗਲੀ ਬੇਨਤੀ ਮੈਂ ਤੋਂ ਕਰੂੰਗਾ ਆਲ ਇੰਡੀਆ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਨੇ ਕੁੰਵਰ ਚਰਨ ਸਿੰਘ ਜੀ, ਉਹ ਵੀ ਅਗਲੀ ਵਾਰ ਸਟੇਜ ਤੇ ਆਉਣ ਲਈ ਤਿਆਰ ਰਹਿਣ, ਤੇ ਜਸ਼ਨ ਜਵੰਦਾ ਜੀ ਵੀ ਇਸ ਤੋਂ ਬਾਅਦ ਸਟੇਜ ਤੇ ਆਉਣ ਲਈ ਤਿਆਰ ਰਹਿਣ।
ਬਿਲਕੁਲ, ਦੇਖੋ, ਸੈਂਟਰ ਤਾਂ ਦੋਗਲੀ ਹੈਗੀ ਵੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਸੈਂਟਰ ਸਰਕਾਰ ਦੋਗਲੀ ਹੈ। ਵੀ ਤੁਸੀਂ ਅੱਜ ਇਹ ਕਹਿ ਰਹੇ ਹੋ ਤੁਸੀਂ ਅੱਜ ਕਹਿ ਰਹੇ ਹੋ ਵੀ ਜਿਹੜੀ ਸਰਕਾਰ ਹੈ ਉਹ ਲੋਕ ਪੱਖੀ ਹੈ, ਅਸੀਂ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ, ਤੁਹਾਨੂੰ ਇਹ ਦੇਵਾਂਗੇ, ਤੁਹਾਨੂੰ ਉਹ ਦੇਵਾਂਗੇ। ਤੁਸੀਂ ਦੇਖ ਤੁਸੀਂ ਤਾਂ ਡਾਂਗਾਂ ਦੇ ਰਹੇ ਹੋ, ਪਰਚੇ ਦੇ ਰਹੇ ਹੋ, ਤੁਸੀਂ ਤੁਸੀਂ ਸਾਨੂੰ ਇਹ ਦੇ ਰਹੇ ਹੋ ਵੀ ਸਾਡੀ ਸਾਡੀ ਸਿੱਖਿਆ ਸਾਡੇ ਤੋਂ ਖੋਹ ਰਹੇ ਹੋ ਤੇ ਬਦਲੇ 'ਚ ਕੀ ਦੇ ਰਹੇ ਹੋ?
देश युवा पर मोही है,
ਡਾਂਗਾਂ, ਬੋਲਣ ਦੇ ਲਈ ਪਰਚੇ, ਜੇਲ੍ਹਾਂ ਕੱਟ ਰਹੇ ਨੇ ਕਿੰਨੇ ਵਿਦਿਆਰਥੀ ਪੂਰੇ ਦੇਸ਼ ਦੇ ਵਿੱਚ ਵੀ। ਉਹ ਕਿਉਂ ਕੱਟ ਰਹੇ ਨੇ? ਕਿਉਂਕਿ ਸਰਕਾਰਾਂ ਦੇ ਖਿਲਾਫ ਬੋਲੇ ਨੇ। ਪਰ ਇਹ ਜਾਣ ਲੈਣ ਵੀ ਲੋਕਾਂ ਲੋਕਾਂ ਨੇ ਪਹਿਲਾਂ ਵੀ ਇਹ ਤਖਤੇ ਪਲਟ ਪਲਟਾਏ ਨੇ ਤੇ ਅੱਗੇ ਵੀ ਪਲਟਾ ਦੇਣਗੇ। ਇਹਨਾਂ ਦੇ ਜਿਹੜੇ ਗਰੂਰ ਨੇ ਕੁਰਸੀ ਦੇ, ਉਹ ਬਹੁਤੀ ਦੇਰ ਨਹੀਂ ਟਿਕਣੇ। ਲੋਕਾਂ ਦਾ ਏਕਾ ਹਮੇਸ਼ਾ ਸਰਕਾਰਾਂ ਨੂੰ ਪਲਟ ਸਕਦਾ ਹੈ, ਸਰਕਾਰਾਂ ਨੂੰ ਝੁਕਾਉਂਦਾ ਹੈ। ਅਸੀਂ ਵੀ ਇੱਕ ਹਫ਼ਤੇ ਦੇ ਵਿੱਚ ਸਾਡੇ ਸੰਘਰਸ਼ ਨੇ ਦੇਖੋ ਕਿਸ ਤਰ੍ਹਾਂ ਮੋਦੀ ਸਰਕਾਰ ਦਾ ਨੋਟਿਸ ਵਾਪਸ ਕਰਾਇਆ। ਇੱਕ ਹਫ਼ਤੇ ਦੇ ਵਿੱਚ ਅਸੀਂ ਮੋਦੀ ਸਰਕਾਰ ਨੂੰ ਝੁਕਾਇਆ, ਸੈਨੇਟ ਦੀ ਗਿਣਤੀ ਬਹਾਲ ਕਰਾਈ ਹੈ, ਪਰ ਚੋਣਾਂ ਵੀ ਕਰਾਵਾਂਗੇ ਹੁਣ ਤੇ ਲੱਗੇ ਰਹਾਂਗੇ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਕਈ ਦੇਸ਼ਾਂ ਦੇ ਵਿੱਚ ਜੈਨ ਜੀ ਜਿਹੜਾ ਤਾਕਤਵਰ ਹੋ ਕੇ ਸਾਹਮਣੇ ਆਇਆ, ਇਹ ਤੁਹਾਡੀ ਵੀ ਇੱਕ ਜਿੱਤ ਹੈ ਜੈਨ ਜੀ ਦੀ।
ਬਿਲਕੁਲ, ਇਹ ਸਿਰਫ ਜੈਨਜ਼ੀ ਨਹੀਂ ਹੈਗੀ, ਦੇਖੋ ਇਹ ਨੌਜਵਾਨ ਵਿਦਿਆਰਥੀ ਤੇ ਕਿਰਤੀ ਲੋਕ ਨੇ। ਨੇਪਾਲ ਦੇ ਵਿੱਚ ਵੀ, ਲੱਦਾਖ ਦੇ ਵਿੱਚ ਵੀ ਉੱਥੋਂ ਦੇ ਨੌਜਵਾਨਾਂ ਨੇ, ਉੱਥੋਂ ਦੇ ਕਿਰਤੀ ਲੋਕਾਂ ਨੇ, ਸਿਰਫ ਸਿਰਫ ਜੈਨਜ਼ੀ ਦੇ ਦੇ ਨਹੀਂ, ਪਰ ਇਸ ਉਮਰ ਦੇ ਜਿਹੜੇ ਕਿਰਤੀ ਲੋਕ ਨੇ, ਉਹਨਾਂ ਨੇ ਇੱਕ ਹਾਂ ਦਾ ਨਾਰਾ ਮਾਰਿਆ ਵੀ ਅਸੀਂ ਜਿਹੜਾ ਜ਼ੁਲਮ ਜ਼ਬਰ ਹੈ ਹੋਰ ਨਹੀਂ ਸਹਿਣਾ, ਅਸੀਂ ਗਲਤ ਦੇ ਖਿਲਾਫ ਬੋਲਣਾ ਹੈ ਤੇ ਇੱਕ ਇਨਸਾਫ ਪਸੰਦ ਇੱਕ ਸਮਾਜ ਬਣਾਉਣਾ, ਇੱਕ ਚੰਗਾ ਜਮਹੂਰੀ ਸਮਾਜ ਬਣਾਉਣਾ ਹੈ। ਉਹਦੇ ਲਈ ਉਹਨਾਂ ਨੇ ਸੰਘਰਸ਼ ਕੀਤਾ ਤੇ ਅਸੀਂ ਚਾਹੁੰਦੇ ਹਾਂ ਵੀ ਅੱਜ ਪੰਜਾਬ ਦੇ ਵਿੱਚ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵਿਦਿਆਰਥੀ, ਨੌਜਵਾਨ ਤੇ ਕਿਰਤੀ ਲੋਕ ਇਸ ਸੰਘਰਸ਼ ਵਿੱਚ ਸ਼ਾਮਲ ਹੋਣ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕੀਤੀ ਵਿਦਿਆਰਥਣ ਸਾਰਾ ਨਾਲ। ਇਹੋ ਹੀ ਲੜਕੀ ਹੈ ਜਿਸ ਨੇ ਇਸ ਪ੍ਰੋਟੈਸਟ ਨੂੰ ਉਸ ਜਗ੍ਹਾ ਤੇ ਪਹੁੰਚਾ ਦਿੱਤਾ ਜਿੱਥੇ ਸ਼ਾਇਦ ਕਦੀ ਅੰਦਾਜ਼ਾ ਵੀ ਨਹੀਂ ਲਗਾਇਆ ਸਕਦਾ, ਤੇ ਉਹਦਾ ਕਹਿਣਾ ਹੈ ਕਿ ਜੈਨਜੀ ਦੀ ਪਾਵਰ ਹੈ, ਇਸੇ ਕਰਕੇ ਸਰਕਾਰਾਂ ਡਰ ਰਹੀ ਹੈ ਤੇ ਉਹ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੀ ਸੰਘਰਸ਼ ਕਰਦੇ ਰਹਿਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਪੰਜਾਬ, ਚੰਡੀਗੜ੍ਹ।